ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ,
ਅਸੀਂ ਆ ਵੀਰੇ। ਨਾਮ ਸੁਖਜਿੰਦਰ ਸਿੰਘ ਆ, ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਤੁਹਾਨੂੰ ਦੱਸਦਾ ਜੀ, ਪਚਾਨਵੇਂ ਨੌ ਸੌ ਤੇਈ
ਨੰਬਰ ਪਚਾਨਵੇਂ ਨੌ ਸੌ ਤੇਈ ਦਸ ਦੋ ਸੌ ਗਿਆਰਾਂ।
ਦਸ ਦੋ ਸੌ ਗਿਆਰਾਂ। ਹਾਂਜੀ।
ਜਿਹੜੇ ਆਪਾਂ ਬੈੜ ਦੇਖੀਏ ਨਾ ਬਾਈ ਜੀ, ਸੂਆ ਕਿਹੜਾ ਸੂੰਦੀ ਪਈ ਹੈ ਇਹ?
ਦੂਜਾ ਸੂਆ ਵੀਰੇ।
ਦੂਜਾ ਸੂਆ ਆਪਣੀ ਘਰ ਦੀ ਜੰਪਲੀ ਆ।
ਹਾਂ ਹਾਂ, ਘਰ ਦੀ ਆ ਵੀਰੇ।
ਪਹਿਲੇ ਸੂਏ ਦੁੱਧ ਕਿੰਨਾ ਚੋਇਆ ਆਪਾਂ ਇਹਦਾ?
ਆਪਾਂ ਵੀਹ ਪਲੱਸ ਚ ਹੋਇਆ ਵੀਰੇ ਪਹਿਲੇ ਸੂਏ।
ਪਹਿਲੇ ਸੂਏ ਕਹਿਣ ਦਾ ਭਾਵ ਵੀਹ ਕਿਲੋ ਦੁੱਧ ਤੇ ਚੱਲੀ ਆ।
ਹਾਂ, ਚੱਲੀ ਆ।
ਅੱਜ ਨੈਟ ਦਿਨ ਕਿੰਨੇ ਰਹਿ ਗਏ ਸੂਣ ਦੇ ਵਿੱਚ ਇਹਦੇ?
ਇਹਦੇ ਛੇ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜਨਵਰੀ ਨੂੰ।
ਛੇ ਤਰੀਕ ਨੂੰ ਅੱਜ ਲਗਭਗ ਪੰਦਰਾਂ ਚੌਦਾਂ ਦਿਨ ਬਾਕੀ ਪਏ ਆ।
ਬਾਕੀ ਆ ਵੀਰੇ, ਹਾਂ।
ਤੇ ਇਸ ਵਾਰ ਅੰਦਾਜ਼ਾ ਲਾ ਸਕੇ ਦੁੱਧ ਕਿੰਨਾ ਪਾਊ ਤੁਹਾਡੇ ਹਿਸਾਬ ਨਾਲ ਇਹ?
ਇੱਕ ਹੀ ਮੇਰੇ ਹਿਸਾਬ ਨਾਲ ਤਾਂ ਪੱਚੀ ਪਲੱਸ ਦਾ ਨਾਰਮਲ ਮੌਜ ਨਾਲ ਦੁੱਧ
ਕਹਿਣ ਦਾ ਭਾਵ ਬਾਈ ਤੇਈ ਤੇ ਚੱਲਣ ਵਾਲੀ ਨਾਰਮਲ ਹੈਗੀ ਆ।
ਹੈਗੀ ਆ, ਪੱਚੀ ਨੂੰ ਵੀ ਮਾਰੂ ਜੇ ਬੰਦਾ ਸਾਂਭੇਗਾ।
ਸੀਮਨ ਵਗੈਰਾ ਚੰਗਾ ਭਰਾਇਆ ਵਾ?
ਹਾਂ ਹਾਂ, ਇਹ ਹੈਗੇ ਏ ਬੀ ਐਸ ਦੇ ਸਨੋਮੈਨ ਦੀ ਸੈਕਸ਼ਨ ਸੀਮਨ ਤੋਂ ਗੱਭਣਾ ਹੈ।
ਅੱਛਾ, ਉਹਦਾ ਸੀਮਨ ਲੱਗਿਆ ਵਾ।
ਹਾਂਜੀ ਹਾਂਜੀ।
ਤੇ ਰੇਟ ਆਪਾਂ ਇਹਦਾ ਕੀ ਰੱਖਿਆ ਜੀ?
ਰੇਟ ਆ ਵੀਰੇ ਆਪਣਾ ਜਮੀ ਜਾਇਜ਼ ਹੁੰਦਾ ਹੈਗਾ, ਬਸ ਫੋਨ ਉਹੀ ਲਾਉਣ ਜਿਨ੍ਹਾਂ ਨੂੰ ਇੰਟਰਸਟ ਆ। ਰੇਟ ਇਹਦਾ ਪਚਾਸੀ ਹਜ਼ਾਰ ਆ ਕੁੱਲ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਹਾਂ, ਮਾਣ ਤਾਣ ਕਰ ਦਾਂਗੇ ਜ਼ਰੂਰ।
ਤੋਰੀ ਵੀਰੋ, ਕੱਦ ਕਾਠ ਵਗੈਰਾ ਬੈਠਦਾ ਦੇਖੋ, ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ ਵਿੱਥੀ ਤੇ ਦੂਸਰਾ ਸੂਆ ਬੈੜ ਸੂੰਦੀ ਪਈ ਆ। ਮੁੱਲ ਵੀਰਾਂ ਨੇ ਰੱਖਿਆ ਪਚਾਸੀ ਹਜ਼ਾਰ ਰੁਪਈਆ ਜੈਨੂਅਨ ਦੂਜਾ ਸੂਆ। ਤੇ ਕੱਦ ਕਾਠ ਵਗੈਰਾ ਦੇਖੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਚੰਗੀ ਆ। ਘਰੇਲੂ ਵੀਰਾਂ ਦੀ ਬੈੜ ਆ, ਕੋਈ ਵਪਾਰ ਦਾ ਕੰਮ ਨਹੀਂ। ਸੋ ਥਣ ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣੇ ਸਾਫ ਸੁਥਰੇ ਥਣ ਲੇਵੇ ਦੀ ਪਿਓਰ ਐਚ ਐਫ ਦੇ ਵਿੱਚ ਆ ਗਈ। ਕੱਦ ਕਾਠ ਵੀ ਚੰਗਾ ਤੇ ਰਾਜੀ ਸਮੀ ਪਲੀ ਵੀ ਚੰਗੀ ਆ। ਪਚਾਸੀ ਚੋਂ ਮਾਨਤਾਨ ਹੋ ਜਾਊਗਾ। ਪਿੰਡ ਰਾਏਸਰ ਆ ਗਿਆ, ਜ਼ਿਲ੍ਹਾ ਬਰਨਾਲਾ। ਤੇ ਵੀਰੇ ਜਦੋਂ ਆਪਾਂ ਡਰਾਈ ਕਰੀਏ ਥਣ ਥਣ ਓਕੇ ਸੀ ਜਮਾਂ, ਠੀਕ ਹੈ।
ਸਾਰਾ ਕੁਝ ਓਕੇ ਵੀਰੇ, ਕੋਈ ਪ੍ਰੋਬਲਮ ਨਹੀਂ ਕਿਸੇ ਗੱਲ ਦੀ।
ਸੋ ਬਾਈ ਤੇਈ ਲੀਟਰ ਦੁੱਧ ਮੰਨ ਕੇ ਤੁਸੀਂ ਬੈੜ ਨੂੰ ਖਰੀਦ ਸਕਦੇ ਹੋ। ਪਚਾਸੀ ਹਜ਼ਾਰ ਕੀਮਤ ਆ, ਘਰ ਆਏ ਦਾ ਮਾਨਤਾਨ ਹੋ ਜਾਊਗਾ। ਘਰੇਲੂ ਬੈੜ ਆ, ਦੂਸਰਾ ਸੂਆ ਸੂੰਦੀ ਪਈ ਹੈ। ਸੂਣ ਦੇ ਵਿੱਚ ਚੌਦਾਂ ਪੰਦਰਾਂ ਦਿਨ ਇਹਦੇ ਪੈਂਡਿੰਗ ਪਿਆ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।